ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਧੰਨ ਹੈ। ਬਹੁਤ ਭੈੜਾ ਐਕਸੀਡੈਂਟ ਹੋਇਆ ਕੋਟ ਫਤਿਹ ਅੱਡੇ ਤੇ। ਆਹ ਟਰੈਕਟਰ ਸੀ, ਇਹ ਗੱਡੀ ਵਾਲੇ ਵੀ ਬਚ ਗਏ ਤੇ ਟਰੈਕਟਰ ਵਾਲਾ ਵੀ ਬਚ ਗਿਆ ਹਨਾ। ਕਦੋਂ ਕਦੋਂ ਹੋਇਆ ਸੀ ਬਾਈ ਇਹ?
ਵੀਰੇ?
ਕਦੋਂ ਕਦੋਂ ਹੋਇਆ ਇਹ?
15 ਮਿੰਟ ਹੋਏ।
ਦੋਨੇ ਬਚ ਗਏ ਹਨਾ?
ਬਚ ਗਏ ਬਾਈ।
ਆਹ ਨੁਕਸਾਨ ਹੋ ਗਿਆ ਬੰਦੇ ਦਾ। ਆਹ ਗੱਡੀ ਸੀ, ਸਕਾਰਪੀਓ ਗੱਡੀ ਹੈ ਨਾ, ਟੱਕਰਾਂ ਟੁੱਕਰਾਂ 'ਚ ਵਾੜ ਕੇ ਪਲਟਾ ਤੀ ਇਹ। ਬਹੁਤ ਮਾੜਾ ਕੰਮ ਹੋਇਆ ਯਾਰ ਹਨਾ, ਧਿਆਨ ਨਾਲ ਚਲਾਇਆ ਕਰੋ ਯਾਰ। ਤੁਸੀਂ ਤਾਂ ਇੱਥੇ ਹੀ ਸੀਗੇ ਬਾਈ? ਬਹੁਤ ਭੈੜਾ ਕੰਮ ਹੋਇਆ ਇਹ। ਇਹ ਕੋਟ ਫੱਤੇ ਮੋੜ ਮਾਨਸਾ ਰੋਡ ਤੇ ਹੈ। ਟਰੈਕਟਰ ਵਿੱਚ ਸਕਾਰਪੀਓ ਗੱਡੀ ਵੱਜੀ ਹੈ ਇਹ ਤੇ ਬਹੁਤ ਮਾੜਾ ਕੰਮ ਹੋਇਆ, ਧਿਆਨ ਨਾਲ ਚਲਾਇਆ ਕਰੋ ਯਾਰ।